ਦੇਖੋ, ਪਹਿਲਾਂ ਤੇ ਇਹਨਾਂ ਨੇ ਪੁਲਿਸ ਆਪਣਾ ਇਕੱਠੇ ਹੋ ਕੇ ਰਸਤਾ ਇਹ ਬਲੋਕ ਕਰ ਦਿੱਤਾ ਵਾ। ਅਸੀਂ ਦੁਕਾਨਦਾਰ, ਦੇਖੋ ਇੱਕ ਗੱਲ ਆ, ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾਤਾ। ਜੇ ਮਹੀਨੇ ਦੇ ਵਿੱਚ ਭਗਵੰਤ ਮਾਨ ਇੱਥੇ ਚਾਰ ਵਾਰੀ ਆ ਜਾਂਦਾ ਵਾ, ਹਨਾ, ਚਾਰ ਵਾਰੀ, ਤੇ ਦੇਖੋ ਜੀ ਉਹ ਕਿੱਥੇ ਜਾਣਗੇ? ਗਰੀਬਾਂ ਨੂੰ ਕੀ ਆ? ਗਰੀਬਾਂ ਦੀ ਇਹੀ ਰੋਟੀ ਆ, ਇਹੀ ਸਭ ਕੁਛ ਆ। ਗਾਹਕਦਾਰੀ ਬੰਦ ਹੋ ਗਈ ਆ, ਮਤਲਬ ਲੱਖਾਂ ਰੁਪਇਆਂ ਦਾ ਪੂਰੇ ਇਸ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਵਾ। ਵੇਖੋ ਜੀ, ਅਲਟੀਮੇਟਮ ਇਹੋ ਜਿਹਾ ਕੋਈ ਜਾਰੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਨਾ ਹੀ ਇਹਨਾਂ ਵੱਲੋਂ ਕਿਹਾ ਗਿਆ ਦੁਕਾਨਾਂ ਬੰਦ ਕਰੋ। ਬਸ ਇੰਨਾ ਕਿਹਾ ਵੀ ਜਿਹੜੀ ਆਵਾਜਾਈ ਵੀ ਇਹਨਾਂ ਠੱਪ ਕਰਤੀ ਆ।
ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੰਮ੍ਰਿਤਸਰ ਫੇਰੀ ਸੀ। ਇਸ ਦੌਰਾਨ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆਏ। ਉਹਨਾਂ ਨੇ ਮੀਡੀਆ ਦੇ ਅੱਗੇ ਆਪਣੇ ਦੁੱਖੜੇ ਸੁਣਾਉਂਦੇ ਹੋਏ ਕਿਹਾ ਕਿ ਇਸ ਫੇਰੀ ਦੇ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਅੱਜ ਸਵੇਰੇ ਹੀ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਸਨ, ਜਿਸ ਦਾ ਅਸਰ ਉਹਨਾਂ ਦੇ ਕਾਰੋਬਾਰ ਤੇ ਵੀ ਪਿਆ। ਤੇ ਹੋਰ ਕੀ ਕੁਝ ਕਹਿੰਦੇ ਹੋਏ ਅੰਮ੍ਰਿਤਸਰ ਦੇ ਵਿੱਚ ਦੁਕਾਨਦਾਰ ਨਜ਼ਰ ਆਏ, ਆਓ ਸੁਣਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਹੈਪੀ ਵੇਰਕਾ ਅੰਮ੍ਰਿਤਸਰ ਤੋਂ। ਦੇਖੋ ਜੀ, ਮਾਨਯੋਗ ਭਗਵੰਤ ਮਾਨ ਮੁੱਖ ਮੰਤਰੀ ਸਾਡੇ ਹਾਲਗੇਟ ਵਿਖੇ ਆ ਰਹੇ ਆ। ਦੇਖੋ, ਪਹਿਲਾਂ ਤੇ ਇਹਨਾਂ ਨੇ ਪੁਲਿਸ ਆਪਣਾ ਇਕੱਠੇ ਹੋ ਕੇ ਰਸਤਾ ਇਹ ਬਲੋਕ ਕਰ ਦਿੱਤਾ ਵਾ। ਅਸੀਂ ਦੁਕਾਨਦਾਰ, ਦੇਖੋ ਇੱਕ ਗੱਲ ਆ, ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾਤਾ। ਜੇ ਮਹੀਨੇ ਦੇ ਵਿੱਚ ਭਗਵੰਤ ਮਾਨ ਇੱਥੇ ਚਾਰ ਵਾਰੀ ਆ ਜਾਂਦਾ ਵਾ, ਹਨਾ, ਚਾਰ ਵਾਰੀ, ਤੇ ਦੇਖੋ ਜੀ ਉਹ ਕਿੱਥੇ ਜਾਣਗੇ? ਗਰੀਬਾਂ ਨੂੰ ਕੀ ਆ? ਗਰੀਬਾਂ ਦੀ ਇਹੀ ਰੋਟੀ ਆ, ਇਹੀ ਸਭ ਕੁਛ ਆ, ਇਹੀ ਰਿਜ਼ਕ ਆ। ਗਾਹਕਦਾਰੀ ਬੰਦ ਹੋ ਗਈ ਆ, ਮਤਲਬ ਲੱਖਾਂ ਰੁਪਇਆਂ ਦਾ ਪੂਰੇ ਇਸ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਵਾ ਜੀ।
ਅੱਛਾ, ਤੇ ਇਹ ਜਿਹੜੀਆਂ ਤਿਆਰੀਆਂ ਪੁਲਿਸ ਵੱਲੋਂ ਕੀਤੀਆਂ ਗਈਆਂ, ਇਹ ਦੁਕਾਨਦਾਰਾਂ ਵੱਲੋਂ ਕੀ ਕਿਹਾ ਗਿਆ ਵੀ ਬੰਦ ਰੱਖੋ ਦੁਕਾਨਾਂ ਜਾਂ ਆਵਾਜਾਈ ਰੋਕੀ ਗਈ ਹੈ?
ਦੇਖੋ ਜੀ, ਵੇਖੋ ਜੀ, ਅਲਟੀਮੇਟਮ ਇਹੋ ਜਿਹਾ ਕੋਈ ਜਾਰੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਨਾ ਹੀ ਇਹਨਾਂ ਵੱਲੋਂ ਕਿਹਾ ਗਿਆ ਦੁਕਾਨਾਂ ਬੰਦ ਕਰੋ। ਬਸ ਇੰਨਾ ਕਿਹਾ ਵੀ ਜਿਹੜੀ ਆਵਾਜਾਈ ਵੀ ਇਹਨਾਂ ਠੱਪ ਕਰਤੀ ਆ। ਕੋਈ ਗੱਡੀ, ਕੋਈ ਬਾਈਕ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਰਾ ਬੰਦ ਕੀਤਾ। ਉੱਥੇ ਇੱਥੇ ਨਾਕਾ ਲਾਤਾ ਵਾ, ਇੱਥੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ ਵੀ ਇਹੋ ਜਿਹੀ ਮਤਲਬ ਰਸਤਾ ਹੀ ਬਲੋਕ ਕਰਤਾ। ਮਤਲਬ ਆਮ ਪਬਲਿਕ, ਜਿਹੜਾ ਆਮ ਬੰਦੇ ਦਾ ਆਉਣਾ ਜਾਣਾ ਇੱਥੇ ਬੰਦ ਕੀਤਾ ਆ। ਵੀ ਦੇਖੋ ਜੀ, ਗਾਹਕਦਾਰੀ ਤੁਸੀਂ ਆਮ ਲਾ ਲਓ, ਜਿਨ੍ਹਾਂ ਨੇ ਆਉਣਾ ਵਾ ਵਗੈਰਾ, ਗਾਹਕਦਾਰੀ ਬੰਦ ਹੋ ਚੁੱਕੀ ਆ। ਸਾਡੀ ਮਤਲਬ ਇੱਕ ਹਿਸਾਬ ਦੀ ਰੋਟੀ ਬੰਦ ਕੀਤੀ। ਮੰਨ ਲਓ ਮਹੀਨੇ 'ਚ ਤਿੰਨ ਚਾਰ ਵਾਰੀ ਕੱਲ੍ਹ ਵੀ ਭਗਵੰਤ ਮਾਨ ਨੇ, ਫਿਰ ਸਾਨੂੰ ਕੀ, ਸਾਡੇ ਫਿਰ ਤਾਂ ਸਾਨੂੰ ਤਾਂ ਘਰੇ ਬਹਿਣ ਵਾਲਾ ਹੀ ਕੰਮ ਆ, ਇਹਨਾਂ ਅਸੀਂ ਘਰੋਂ ਬਾਹਰ ਹੀ ਨਾ ਨਿਕਲੀਏ। ਮਤਲਬ ਇਹਦੇ 'ਚ ਇੱਕ ਚੋਣ ਜਾਬਤਾ ਲੱਗੀ ਹੈ ਚੋਣ, ਇਹਦੇ ਵਿੱਚ ਮੈਨੂੰ ਇਹ ਸਮਝ ਨਹੀਂ ਆ ਰਹੀ, ਭਗਵੰਤ ਮਾਨ ਆ ਰਹੇ, ਇਹ 'ਚ ਸਾਨੂੰ ਕੀ ਬੈਨੀਫਿਟ ਹੋ ਰਿਹਾ ਵਾ? ਜਾਂ ਤੇ ਸਾਡੀ ਰੋਟੀ ਬੰਦ ਕਰ ਰਹੇ ਨੇ, ਮਤਲਬ ਆਮ ਲੋਕਾਂ ਨੂੰ ਕੀ ਫਾਇਦਾ ਵਾ? ਇੱਕ ਨਤਮਸਤਕ ਹਰਿਮੰਦਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਜਾ ਰਹੇ ਨੇ ਇੱਥੇ, ਮਨ ਕੋਸਟਲੀ ਇੱਥੇ ਆਉਣ ਦਾ ਕਾਰਨ ਇਹ ਤਾਂ ਨਤਮਸਤਕ ਹੋਣਗੇ, ਕੋਈ ਆਪਣੀਆਂ ਮਾਫੀਆਂ ਮੰਗਣਗੇ ਵਗੈਰਾ, ਪਰ ਲੇਕਿਨ ਆਮ ਪਬਲਿਕ ਨੂੰ ਪਰੇਸ਼ਾਨੀ ਆਉਣ ਦਾ ਕਾਰਨ, ਮੈਂ ਇਹ ਸਵਾਲ ਪੁੱਛਦਾ ਮਾਨਯੋਗ ਭਗਵੰਤ ਸਾਹਿਬ ਨੂੰ ਵੀ ਆਮ ਲੋਕਾਂ ਨੂੰ ਕਿਉਂ ਪਰੇਸ਼ਾਨੀ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਦੁਕਾਨਦਾਰਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਦੇਖੋ ਜੀ, ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਪਹਿਲੀ ਗੱਲ ਤਾਂ ਸੀਜ਼ਨ ਆਊਟ ਆ, ਸੀਜ਼ਨ ਆਊਟ ਵਿੱਚ ਜਿਹੜੀ ਮਾੜੀ ਮੋਟੀ ਗਾਹਕਦਾਰੀ ਚੱਲ ਰਹੀ ਉਹ ਵੀ ਬੰਦ ਹੋ ਗਈ ਹੈ ਜੀ ਇਹਨਾਂ ਦੇ ਆਉਣ ਦੇ ਨਾਲ।
ਮੈਂ ਕਟਰਾ ਸ਼ੇਰ ਸਿੰਘ ਦਾ ਹੈਪੀ ਮਾਈ ਮੇਰਾ ਨਾਮ ਹੈ। ਹਾਲ ਬਾਜ਼ਾਰ ਮੇਰੀ ਸਾਡੀ ਦੁਕਾਨ ਹੈ। ਸਵੇਰ ਤੋਂ ਇਹਨਾਂ ਨੇ ਬੋਰਡ ਲਾਈ ਜਾ ਰਹੇ। ਸਵੇਰੇ ਆਏ ਇਹਨਾਂ ਕੋਲ, ਇਹਨਾਂ ਨੂੰ ਕਿਹਾ ਤੁਸੀਂ ਬੋਰਡ ਨਾ ਲਾਓ, ਕਹਿੰਦੇ ਜੀ ਸਾਡੇ ਕੋਲ ਪਰਮਿਸ਼ਨ ਹੈਗੀ। ਪਰਮਿਸ਼ਨ ਕੋਈ ਨਹੀਂ। ਇੱਕ ਪ੍ਰੈਸ ਰਿਪੋਰਟਰ ਆਇਆ ਸੀ ਤੁਹਾਡੇ ਨਾਲ, ਉਹਨੇ ਕਿਹਾ ਕਰਾ ਮੇਰੇ, ਉਹ ਕਹਿੰਦੇ ਤੁਹਾਡੀ ਅਜੇ ਗੁਪਤੇ, ਸਾਨੂੰ ਡਾਕਟਰ ਅਜੇ ਗੁਪਤੇ ਨੇ ਕਿਹਾ। ਉਹ ਕਹਿੰਦਾ ਅਜੇ ਗੁਪਤੇ ਨਾਲ ਗੱਲ ਕਰਾ ਦਿਓ। ਉਹਨਾਂ ਨੇ ਫੋਨ ਹੀ ਨਹੀਂ ਚੁੱਕਿਆ, ਉਹ ਵੀ ਚੁੱਪ ਕਰਕੇ ਚਲ ਗਏ, ਤੋ ਨਾ ਗੱਲ ਕਰਾ ਸਕੇ ਕੀ ਨਾ। ਪਰ ਇਹ ਦੁਕਾਨਾਂ ਨੂੰ ਇੰਨਾ ਖਰਾਬ, ਦੁਕਾਨਦਾਰਾਂ ਨੂੰ ਇੰਨਾ ਖਰਾਬ ਕਰਦੇ ਪਏ, ਪੁੱਛੋ ਕੋਈ ਗੱਲ ਨਾ। ਨਹੀਂ ਜਾਂ ਤਾਂ ਦੁਕਾਨਾਂ ਹੀ ਸਾਰੇ ਲੋਕੀ ਬੰਦ ਕਰ ਦਈਏ ਆਪਣੀਆਂ, ਆਪਣੇ ਆਪਣੇ ਘਰਾਂ ਚੱਲ ਜਾਈਏ। ਇਹਨਾਂ ਨੇ ਹੁਣ ਚੋਣ ਕਮਿਸ਼ਨ ਸਾਹਿਬ ਆਇਆ, ਉਹਨਾਂ ਨੂੰ ਹੀ ਲੱਗ ਰਿਹਾ ਮੈਂ ਗਲਤ ਕੰਮ ਹੋ ਰਿਹਾ। ਉਹ ਨਾਲ ਲੱਗ ਕੇ ਖਲੋ ਕੇ ਬੋਰਡ ਲਵਾ ਰਹੇ ਸਾਰੇ। ਤੇ ਜੇ ਤੁਸੀਂ ਉੱਧਰ ਕੈਮਰਾ ਕਰੋ ਤੁਹਾਨੂੰ ਪਤਾ ਲੱਗ ਜਾਏਗਾ ਵਾਕਈ ਬੋਰਡ ਲੱਥ ਰਹੇ ਆ।
ਉਹ ਲੋਕਾਂ ਦੀ ਛੱਤਾਂ ਦੇ ਇਹਨਾਂ ਨੇ ਆਪਣੇ ਬੈਨਰ ਟੰਗਤੇ ਆ।
ਦੁਕਾਨਦਾਰੀ 'ਚ ਕਿੰਨਾ ਕੁ ਮੁਸ਼ਕਲ ਦਾ ਪ੍ਰਭਾਵਿਤ ਹੋਈ ਹੈ ਦੁਕਾਨ?
ਮੁਸ਼ਕਲ ਸਵੇਰ ਤੋਂ ਲੈ ਕੇ ਹੁਣ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ। ਦੁਕਾਨਾਂ ਦੇ ਅੱਗੇ ਬੋਰਡ ਲਾਤੇ ਵੱਡੇ ਵੱਡੇ ਆਪਣੇ ਇਹਨਾਂ ਨੇ, ਤੇ ਅੰਦਰ ਬੈਠੇ ਮੁਰਦੇ ਨਜ਼ਰ ਆਉਂਦੇ, ਬੰਦੇ ਨਜ਼ਰ ਆਉਂਦੇ ਨਹੀਂ। ਇਹ ਤੇ ਹਾਲ ਇਹਨਾਂ ਨੇ ਕੀਤਾ ਆ।
ਤੁਹਾਨੂੰ ਉਹਨੇ ਪਹਿਲੇ ਜਾਣਕਾਰੀ ਨਹੀਂ ਦਿੱਤੀ ਸੀ ਕਿ ਸੀਐਮ ਆ ਰਿਹਾ? ਕਿਸੇ ਨੂੰ ਕੋਈ ਜਾਣਕਾਰੀ ਵਗੈਰਾ ਦਿੱਤੀ ਸੀ ਕੋਈ ਤੁਹਾਨੂੰ ਉਹਨਾਂ ਨੇ ਪਹਿਲੇ?
ਸਾਨੂੰ ਜਾਣਕਾਰੀ ਕੋਈ ਦਿੱਤੀ ਨਹੀਂ ਇਹਨਾਂ ਨੇ। ਜੇ ਦਿੱਤੀ ਹੋਵੇ ਤਾਂ ਕੋਆਪਰੇਟ ਨਾ ਕਰੀਏ ਨਾਲ, ਚਲੋ ਠੀਕ ਹੈ ਯਾਰ, ਕੋਈ ਗੱਲ ਨਹੀਂ। ਤੇ ਸਾਨੂੰ ਕੀ ਕਿਹਾ ਹੀ ਨਹੀਂ, ਤੇ ਸਵੇਰ ਦੇ ਲੈ ਕੇ ਸਾਨੂੰ ਤੇ ਬਾਹਰ ਸਾਰੀ ਸਾਰੀ ਜਿੰਨੀ ਪੁਲਿਸ ਅਫਸਰ ਹੈ ਸਾਰੇ ਉਹ ਵੀ ਸਾਰੇ ਫਾਇਲ ਲੱਗੇ ਦੇ ਆ। ਅਸੀਂ ਨਹੀਂ ਇਕੱਲੇ ਲੱਗੇ। ਅਸੀਂ ਤੇ ਚਲੋ ਘਰ ਚੱਲ ਜਾਣਾ ਰਾਤੀ, ਉਹਨਾਂ ਨੂੰ ਪੁੱਛੋ ਕੀ ਹਾਲ ਉਹਨਾਂ ਦਾ। ਜੇ ਚਾਹ ਪਾਣੀ ਰੋਟੀ ਕੱਖ ਨਹੀਂ, ਜਿਨ੍ਹਾਂ ਨੂੰ ਕੱਖ ਨਹੀਂ ਦੇਣਾ ਉਹਨਾਂ ਨੇ।
ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਲੀਡਰ ਵੱਖ-ਵੱਖ ਹਲਕਿਆਂ ਦੇ ਵਿੱਚ ਪਹੁੰਚ ਰਹੇ ਨੇ। ਅਜਿਹੇ ਦੇ ਵਿੱਚ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੰਮ੍ਰਿਤਸਰ ਫੇਰੀ ਸੀ, ਪਰ ਇਸ ਦੌਰਾਨ ਜਦੋਂ ਦੁਕਾਨਦਾਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤਾਂ ਉਹਨਾਂ ਦੇ ਵੱਲੋਂ ਆਪਣੇ ਦਿਲ ਦੀ ਗੱਲ ਜਿਹੜੀ ਹੈ ਉਹ ਵੀ ਮੀਡੀਆ ਦੇ ਅੱਗੇ ਰੱਖੀ ਗਈ ਤੇ ਸਿਆਸਤਦਾਨਾਂ ਨੂੰ ਲਾਹਨਤਾਂ ਤੱਕ ਪਾਉਂਦੇ ਹੋਏ ਨਜ਼ਰ ਆਏ।